ਅੱਜ ਨਾਲ ਨੂੰ ਜਾਂਦੀ ਹੈ।
ਜੀ ਆਪਾਂ ਆਏ ਆ ਰੋਟ ਲਾਉਣ। ਇੱਥੇ ਸਾਰੇ ਰੋਟ ਲਾਉਂਦੇ ਹੁੰਦੇ ਨੇ, ਸਾਰੇ ਪਿੰਡ ਦੇ ਸਾਡੇ ਆਉਂਦੇ ਆ ਤੇ ਆਟਾ ਗੁੰਨ ਕੇ, ਜਿਵੇਂ ਅੱਠ ਕਿਲੋ ਆਟਾ ਤੇ ਤਿੰਨ ਕਿਲੋ ਗੁੜ ਪੈਂਦਾ, ਭਾਵੇਂ ਸੋਲਾਂ ਕਿਲੋ ਦਾ ਲਾ ਲਓ, ਭਾਵੇਂ ਇੱਕੀ ਕਿਲੋ ਦਾ ਲਾ ਲਓ ਰੋਟ, ਤੇ ਆਪਦੀ ਸਰਦਾ ਜੀ। ਤੇ ਉਹ ਉੱਥੇ ਆਪਣਾ ਉਹ ਪਾਥੀਆਂ ਇਹਨਾਂ ਨੇ ਆਪਦੇ ਕੋਲੋਂ ਲਾ ਤੀਆਂ ਤੇ ਉਹਦੇ ਵਿੱਚ ਹੁਣ ਰੋਟ ਰੱਖਣਾ ਹੈ। ਗੁੱਜਰੇ ਰੋਟ ਲੱਗਦਾ ਸਾਡੇ ਸਾਰੇ ਪਿੰਡ ਦਾ। ਜਦੋਂ ਕਿਸੇ ਦੇ ਵਿਆਹ ਹੋਵੇ ਤਾਂ ਵੀ ਇੱਥੇ ਆ ਕੇ ਲੱਗਦਾ ਹੈ, ਤੇ ਤਾਂ ਫਿਰ ਢੋਲ ਵਜਾ ਕੇ ਲੈ ਕੇ ਜਾਂਦੇ ਆ ਤੇ ਦੁਲਹਨ ਜਾਂਦੀ ਆ ਪਿੱਛੇ ਤੇ ਰੋਟ ਚੱਕ ਕੇ ਸਿਰ ਤੇ ਜਾਣਾ ਪੈਂਦਾ। ਇੱਥੇ ਇਹ ਰਿਵਾਜ ਹੈ। ਜਗ੍ਹਾ ਜਗ੍ਹਾ ਤੇ ਰੋਟ ਹੀ ਰੋਟ ਲੱਗੇ ਹੋਏ ਨੇ ਨਾ। ਹਾਂਜੀ ਹਾਂਜੀ, ਜਿਹਨੂੰ ਜਿਹਨੂੰ ਵਧੀਆ ਲੱਗੀ ਸਾਡੀ ਵੀਡੀਓ, ਲਾਇਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਹਾਂਜੀ, ਇਹ ਕਿੰਨੇ ਕੁ ਚਿਰ ਨੂੰ ਬਣ ਜੂਗਾ ਜੀ?
ਇਹ ਬਸ ਅੱਧਾ ਪੌਣਾ ਘੰਟਾ ਲੱਗੂਗਾ ਬਾਈ।
ਅੱਛਾ ਜੀ,
ਹਾਂ, ਅੱਧਾ ਅੱਧਾ ਅੱਧੇ ਘੰਟੇ ਜੇ ਬਣ ਜੂਗਾ ਜਾ ਕੇ ਆਉਣਾ ਜੀ ਕਿਤੇ।
ਠੀਕ ਹੈ ਜੀ। ਫੇਰ ਇਹਦੇ ਵਿੱਚ ਆਪਾਂ ਨੇ ਰੋਟ ਰੱਖਣਾ ਹੈ ਨਾ?
ਹਾਂ ਹਾਂ ਹਾਂ, ਇਹ ਬਸ ਅੱਗ ਹੋਗੀ ਬਾਈ ਤੁਰਦੀ ਰੋਟ ਪਾ ਦੇਣਾ ਆਪਾਂ ਨੇ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਅੱਛਾ ਜੀ। ਉਹ ਦੇਖੋ, ਜਿਵੇਂ ਨਾ ਕਿਸੇ ਦੇ ਵਿਆਹ ਹੁੰਦਾ ਹੈ ਤੇ ਐਵੇਂ ਫਿਰ ਦੁਲਹਾ ਅੱਗੇ ਰੋਟ ਚੱਕ ਕੇ ਲੈ ਕੇ ਜਾਂਦੇ ਨੇ ਤੇ ਪਿੱਛੇ ਦੁਲਹਨ ਹੁੰਦੀ ਹੈ ਜਿਹੜੀ, ਉਹ ਜਾਂਦੀ ਹੈ। ਚਾਹੇ ਵਿਆਹ ਹੋਏ ਨੂੰ ਸਾਲ ਹੋਇਆ ਹੋਵੇ, ਚਾਹੇ ਦੋ ਸਾਲ ਹੋਏ ਹੋਣ, ਚਾਹੇ ਛੇ ਮਹੀਨੇ ਹੋਏ ਹੋਣ, ਇੱਥੇ ਇਹ ਰਿਵਾਜ ਐਵੇਂ ਲੈ ਕੇ ਜਾਂਦੇ ਨੇ, ਕਿਉਂਕਿ ਉਹਦਾ ਰੋਟ ਸੁੱਖਦੇ ਨੇ ਕਿ ਸਾਡੇ ਪੁੱਤ ਵਿਆਹਿਆ ਗਿਆ ਤੇ ਸਾਡੇ ਬੱਚਾ ਵੀ ਹੋ ਗਿਆ। ਫੇਰ ਇੱਥੇ ਆ ਕੇ ਐਵੇਂ ਸੁੱਖਾਂ ਪੂਰੀਆਂ ਹੁੰਦੀਆਂ ਨੇ। ਗੁੱਜਰੇ ਆਉਂਦੇ ਨੇ ਜੀ ਸਾਰੇ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਜਿਹਨੂੰ ਜਿਹਨੂੰ ਵਧੀਆ ਲੱਗਦੀ ਹੈ ਵੀਡੀਓ ਸਾਡੀ।
ਧੰਨਵਾਦ ਤੁਹਾਡਾ ਸਾਰਿਆਂ ਦਾ। ਜੇ ਵੀਡੀਓ ਵਧੀਆ ਲੱਗੀ ਜਰੂਰ ਸਬਸਕ੍ਰਾਈਬ ਕਰ ਦਿਓ। ਓਕੇ ਜੀ, ਹੁਣ ਆਪਾਂ ਪਾਵਾਂਗੇ ਇਹਨੂੰ ਵਿੱਚ। ਆਹ ਦੋ ਆਪਾਂ ਨੇ ਖੰਮਣੀਆਂ ਵੀ ਲੈ ਲਈਆਂ ਜੀ, ਇਹਨਾਂ ਨੇ ਵੀ ਲੈ ਲਈਆਂ। ਇਹ ਤੁਸੀਂ ਕਿੱਥੋਂ ਆਏ ਹੋ?
ਅਸੀਂ
ਅੱਛਾ ਜੀ, ਤੁਸੀਂ ਜਖੇਪਲ ਤੋਂ ਆਏ ਹੋ, ਠੀਕ ਹੈ ਜੀ। ਦੂਰੋਂ ਦੂਰੋਂ ਆਉਂਦੇ ਨੇ ਇੱਥੇ ਸਾਰੇ। ਇੱਥੇ ਲਾਲਾਂ ਵਾਲੇ ਪੀਰ ਦਾ ਉਹ ਬਣੀ ਹੋਈ ਹੈ ਜਗ੍ਹਾ, ਹਨਾ ਜੀ?
ਦਰਗਾਹ ਜੀ ਬਾਬੇ ਦੀ।
ਅੱਛਾ ਜੀ। ਇਹ ਕਿੰਨੇ ਕਿੰਨੇ ਦਾ ਰੋਟ ਲੱਗਦਾ ਆਪਣੇ ਉਰੇ?
ਤੇ ਗਿਆਰਾਂ ਕਿੱਲੋ ਦਾ ਵੀ ਲੱਗ ਜਾਂਦਾ, ਸਤਾਰਾਂ ਕਿੱਲੋ ਦਾ ਵੀ ਲੱਗ ਜਾਂਦਾ, ਇੱਕੀ ਕਿੱਲੋ ਦਾ ਵੀ। ਤੇ ਕੋਈ ਮਤਲਬ ਖੁਸ਼ੀ ਲਾਭ ਤੋਂ ਸੱਤ ਕਿੱਲੋ ਦਾ ਵੀ ਲਿਆਉਂਦਾ, ਵਿੱਚੇ ਮਿੱਠਾ ਲਾ ਕੇ, ਵਿੱਚੇ ਆਟਾ।
ਅੱਛਾ ਅੱਛਾ। ਵਿੱਚ ਗੁੜ ਕਿੰਨਾ ਵੀ ਗੁੜ ਦੇ ਹਿਸਾਬ ਨਾਲ ਵਿੱਚੇ ਤੋਲਿਆ ਜਾਂਦਾ ਗੁੜ ਵੀ, ਹਨਾ?
ਹਾਂ, ਉਹ ਵਿੱਚੇ ਉਹ ਹੋ ਜਾਂਦਾ। ਜੇ ਗਿਆਰਾਂ ਕਿੱਲੋ ਦਾ ਅਗਰ ਰੋਟ, ਸੱਤ ਕਿੱਲੋ ਆਟਾ ਹੋ ਜਾਂਦਾ, ਪੰਜ ਕਿੱਲੋ ਮਿੱਠਾ ਹੋ ਜਾਂਦਾ।
ਠੀਕ ਆ। ਸੱਤ ਕਿਲੋ ਆਟਾ, ਪੰਜ ਕਿਲੋ ਪੰਜ ਕਿਲੋ ਮਿੱਠਾ ਹੋ ਜਾਂਦਾ।
ਪੰਜ ਕਿੱਲੋ ਮਿੱਠਾ ਜਿਹਾ ਹੋ ਜਾਂਦਾ। ਹਾਂਜੀ, ਐ ਆਪਣਾ।
ਹੁਣ ਆਪਾਂ ਲਿਆਂਦਾ ਸੀ ਅੱਠ ਕਿਲੋ ਆਟਾ, ਤਿੰਨ ਕਿਲੋ ਗੁੜ, ਇਹ ਆਪਣਾ ਬਣ ਗਿਆ ਗਿਆਰਾਂ ਕਿਲੋ।
ਹਾਂਜੀ। ਹਾਂਜੀ, ਆਪਣਾ ਗਿਆਰਾਂ ਕਿੱਲੋ ਬਣ ਗਿਆ।
ਅਸੀਂ ਲਿਆਂਦਾ ਛੇ ਕਿਲੋ ਸ਼ੱਕਰ, ਗਿਆਰਾਂ ਕਿਲੋ ਆਟਾ, ਛੇ ਕਿਲੋ ਸ਼ੱਕਰ, ਗਿਆਰਾਂ ਕਿਲੋ
ਕਿੰਨਾ? ਅੱਛਾ ਜੀ, ਤੁਸੀਂ ਮੁੰਡਾ ਹੋਏ ਦਾ ਲਾਣ ਆਏ ਹੋ?
ਤੇ ਇਹਨਾਂ ਦਾ ਸਤਾਰਾਂ ਕਿੱਲੋ ਦਾ ਰੋਟ ਹੋ ਗਿਆ ਇਹਨਾਂ ਦਾ।
ਠੀਕ ਹੈ ਜੀ।
ਹਾਂਜੀ, ਸਤਾਰਾਂ ਕਿੱਲੋ।
ਤੁਸੀਂ ਮੁੰਡਾ ਹੋਏ ਦਾ ਲਾਉਣ ਲੱਗੇ
ਹਾਂਜੀ।
ਆਹ ਸਾਡੇ ਤਾਂ ਸਤਾਰਾਂ ਦਾ
ਹੈਂ? ਇੱਕੀ ਕਿਲੋ ਦਾ ਹੁੰਦਾ? ਅੱਛਾ ਜੀ।
ਤਾਂ ਗਿਆਰਾਂ ਦਾ।
ਚਲੋ ਜੋ ਸਰਦਾ ਲਿਆਉਂਦੇ। ਇੱਥੇ ਹੀ ਮਿੱਟ- ਟਰਾਲੀ ਵੀ ਖੜੀ ਆ ਨਾ ਪਾਥੀਆਂ ਦੀ, ਜੇ ਟਰਾਲੀਆਂ ਲੈਣੀਆਂ, ਪਾਥੀਆਂ ਲੈਣੀਆਂ।
ਇਹ ਜੇ ਮਤਲਬ ਪਾਥੀਆਂ ਨਹੀਂ ਲੈ ਕੇ ਆ ਸਕਦਾ, ਫਿਰ ਆਪਣਾ ਇੱਥੋਂ ਵਾਲਾ ਪਾਥੀਆਂ ਮੁੱਲ ਲੈ ਲੈਂਦਾ।
ਹਾਂ, ਹੁਣ ਇਹਨੂੰ ਵਿੱਚ ਕਦੋਂ ਕੁ ਧਰੋਗੇ?
ਜਦੋਂ ਭੱਠੀ ਬਣ ਗਈ, ਥੋੜੀ ਨਰਮ ਧੂੰਆਂ ਨਿਕਲਦਾ ਨਾ ਉਹਦੇ ਚੋਂ।
ਅੱਛਾ, ਹਜੇ ਭੱਠੀ ਬਣਨ ਲੱਗ ਰਹੀ ਆ। ਹਾਂ, ਠੀਕ ਆ, ਠੀਕ ਆ, ਠੀਕ
ਤੁਸੀਂ ਵੀਡੀਓ ਬਣਾ ਪਾਉਂਦੇ ਹੋ?
ਜੀ। ਹੁਣ ਆਪਣਾ ਰੋਟ ਵਿੱਚ ਪੈਣ ਲੱਗਿਆ ਜੀ। ਆ ਅੱਗ ਪਰੇ ਕਰਤੀ, ਹੂੰ ਇੱਥੇ ਟਿਕ ਜਾਊਗਾ। ਬਸ ਉੱਤੇ ਆਹ ਪਾਥੀਆਂ ਟਿਕ ਜਾਣਗੀਆਂ ਜਿਹੜੀਆਂ ਅੱਗ ਵਾਲੀਆਂ ਨੇ। ਇਹ ਇਹਦੇ ਨਾਲ ਹੀ ਪੱਕ ਜਾਣਾ। ਕੋਈ ਭੱਠੀ ਤੇ ਬਣਾ ਕੇ ਲੈ ਕੇ ਆਉਂਦਾ।
ਆ ਦੇਖ ਲੈ ਆਪੇ।
ਲਓ ਜੀ, ਇਹਨੂੰ ਹੁਣ ਢੱਕਤਾ ਅੱਗ ਨਾਲ। ਇਹ ਅੱਗ ਦੇ ਸੇਕ ਨਾਲ ਹੀ ਬਣ ਜਾਣਾ ਸਾਰੀਆਂ ਪਾਥੀਆਂ ਨਾਲ। ਹੁਣ ਕਿੰਨੀਆਂ ਕੁ ਮਿੰਟਾਂ ਬਾਅਦ ਬਣ ਜੂ?
ਬਸ ਅੱਧੇ ਘੰਟੇ ਚ ਬਣ ਜੂਗਾ ਜੀ ਹੁਣ ਤਾਂ ਇਹ।
ਅੱਛਾ ਜੀ, ਅੱਧਾ ਘੰਟਾ ਹੋਰ ਲੱਗੂਗਾ। ਹੁਣ ਜੀ ਅੱਧੇ ਘੰਟੇ 'ਚ ਇਹ ਤਿਆਰ ਹੋ ਜਾਊਗਾ।
ਉਹ ਨਹੀਂ ਬਾਹਲਾ ਟਾਈਮ ਲੱਗਦਾ ਬਾਈ ਇਹਨੂੰ।
ਓਏ ਉੱਠ
ਆ ਦੇਖ ਲੈ ਆਪੇ, ਕੱਢਣਾ ਹੁਣੇ।
ਹਾਂ, ਕਰਦੇ ਬਾਈ।
ਉੱਠ, ਦੋ ਜਾਂਦੇ ਨੇ।
ਇਹਨਾਂ ਦਾ ਬਣ ਗਿਆ।
ਹੁਣ ਦੇਖੋ, ਆਹ ਕਿਸੇ ਦਾ ਬਣ ਗਿਆ, ਹੁਣ ਵਿੱਚੋਂ ਕੱਢ ਲੈਣਾ। ਇਹ
ਆਪੇ ਇਹਨਾਂ ਨੇ ਉਹ ਨੀ ਕਰਿਆ ਹੈਗਾ ਮਿੱਠਾ, ਮੈਂ ਆਪਣੇ ਹਿਸਾਬ ਨਾਲ ਪਾਇਆ।
ਆਪਣੇ ਵਾਲਾ ਬਣਦਾ ਪਿਆ ਤੇ ਇਹ ਉਹਨਾਂ ਦਾ ਬਣ ਗਿਆ।
ਇਹਨਾਂ ਨੇ ਵੀ ਪਹਿਲਾਂ ਵੀ ਮਿੱਠਾ ਬਹੁਤ ਜ਼ਿਆਦਾ ਪਵਾ ਲਿਆ ਸੀਗਾ।
ਨਾ ਨਾ, ਮਿੱਠਾ ਨਹੀਂ ਜ਼ਿਆਦਾ ਪਾਉਣਾ ਚਾਹੀਦਾ ਸੀ।
ਉਹ ਉਹਨਾਂ ਨੇ ਮਿੱਠਾ ਵੱਧ ਪਵਾਇਆ ਸੀ।
ਬਈ ਆਏ ਝਾੜਦੇ ਨੇ, ਇਸ ਤਰ੍ਹਾਂ ਬਣਾਉਂਦੇ ਨੇ।
ਆ ਦੇਖੋ ਜੀ, ਫਿਰ ਬਾਅਦ ਚ ਐ ਖੁਰਪੇ ਨਾਲ ਝਾੜਿਆ ਜਾਂਦਾ ਸਾਰਾ ਆਹ ਮਿੱਟੀ। ਫਿਰ ਇਹਨੂੰ ਬੁਰਕੀ ਬੁਰਕੀ ਕਰਕੇ, ਟੋਟੇ ਜੇ ਕਰਕੇ ਉਹਦੇ ਵਿੱਚ ਲਿਜਾਣਾ। ਹਾਂਜੀ, ਆਹ ਰੋਟ ਐਵੇਂ ਬਣ ਗਈ, ਚਾਰ ਹਿੱਸੇ ਪੱਟ ਤੇ ਇਹਦੇ ਉੱਤੇ ਤੁਸੀਂ ਕੱਪੜਾ ਵੀ ਪਾਤਾ ਨਾ। ਆਹ ਸਾਰੇ ਰੋਟਾਂ ਵਾਸਤੇ ਲੱਗੇ ਹੋਏ ਨੇ। ਲਓ ਜੀ, ਹੁਣ ਆਪਣਾ ਰੋਟ ਬਣ ਗਿਆ, ਆਪਾਂ ਹੁਣ ਚੱਕ ਕੇ ਲੈ ਕੇ ਜਾਵਾਂਗੇ। ਪ੍ਰਾਂਤ ਪਾ ਰਹੇ ਨੇ। ਕੱਪੜਾ ਵੀ ਹੈਗਾ ਜੀ ਆਪਣੇ ਕੋਲੇ, ਕੱਪੜੇ ਨਾਲ ਪੂੰਝਣ।
ਠੰਡਾ ਹੋ ਜਾਣ ਦੋ ਠੰਡਾ।
ਅੱਛਾ ਜੀ,
ਉਹਦਾ ਚੋਪੜਾ ਚੋਪੜਾ ਨਾ ਚੋਪੜ ਕੇ ਫਿਰ ਠੰਡਾ ਕਰਕੇ ਫਿਰ ਲੈ ਜਾਓ।
ਹਾਂਜੀ, ਠੰਡਾ ਕਰਕੇ ਫੇਰ ਲੈ ਕੇ ਜਾਵਾਂਗੇ ਜੀ। ਹੁਣ ਆਪਣਾ ਰੋਟ ਤਿਆਰ ਹੋ ਗਿਆ। ਆ ਦੋ ਪੀਸ ਖੰਮਣੀ ਨਾਲ ਬੰਨਤੇ ਆ, ਬਾਕੀ ਟੁਕੜੇ ਹੋ ਜਾਣਗੇ ਖਾਣ ਵਾਸਤੇ। ਜਿਹਨੇ ਜਿਹਨੇ ਖਾਣੇ ਨੇ ਖਾ ਲਿਓ ਤੇ ਸਾਨੂੰ ਦੱਸਿਓ ਕਿਵੇਂ ਲੱਗਿਆ ਬਾਬੇ ਦਾ ਰੋਟ ਲਾਲਾਂ ਵਾਲੇ ਦਾ, ਟੇਸਟੀ ਲੱਗਿਆ ਕਿ ਨਹੀਂ ਲੱਗਿਆ, ਕਿਹਨੂੰ ਕਿਹਨੂੰ ਵਧੀਆ ਲੱਗਦਾ ਉਹ ਵੀ ਕਮੈਂਟ 'ਚ ਲਿਖ ਕੇ ਦੱਸਿਓ। ਇਹ ਉਹ ਸਾਡੇ ਗੁਆਂਢੀਆਂ ਦਾ ਬਣ ਰਿਹਾ ਉੱਧਰ। ਖੋਪਾ ਵੀ ਪਾਈ ਦਾ ਵਿੱਚ, ਆ ਦੇਖੋ ਖੋਪਾ ਚੀਰਨ ਲੱਗ ਰਹੇ ਨੇ। ਹੁਣ ਆਪਾਂ ਐਵੇਂ ਚੱਕ ਕੇ ਸਿਰ ਤੇ ਪ੍ਰਾਂਤ 'ਚ ਐਵੇਂ ਲੈ ਜਾਣਾ। ਕ੍ਰੇਸ਼ਨ
ਆਹ ਦੇਖੋ, ਠੰਡਾ ਹੋ ਗਿਆ ਜੀ, ਬਾਹਰ ਚਲੋ।
ਹਾਂਜੀ ਹਾਂਜੀ, ਇੱਧਰ ਲੰਗਰ ਹਾਲ ਹੈ।
ਬਾਬਾ ਜੀ ਆਈ ਸੇਵਾ ਪ੍ਰਵਾਨ ਕਰਦੇ, ਮਨੋਕਾਮਨਾ ਪੂਰੀਆਂ ਕਰਨ ਬਾਬਾ ਜੀ ਅੱਗੇ ਵਾਸਤੇ ਸੇਵਾ ਕਰਦਾ ਬਲਕ। ਇੱਕ ਹੋਰ ਸੇਵਾ ਪੰਜਾਹ ਲੱਖ ਦਾ ਬਣੇ ਬਾਬਾ ਦੇ ਲੰਗਰਾਂ ਦੇ ਵਿੱਚ ਦਾਨ ਕਰਕੇ ਜਾਂਦੇ ਆ। ਬਾਬਾ ਜੀ ਆਈ ਸੇਵਾ ਪ੍ਰਵਾਨ ਕਰਨ, ਮਨੋਕਾਮਨਾ ਪੂਰੀਆਂ ਕਰਨ ਬਾਬਾ ਜੀ ਅੱਗੇ ਵਾਸਤੇ ਸੇਵਾ ਕਰਦਾ ਹੋਇਆ। ਵੀ ਢੋਲ ਵਾਲਿਆਂ ਨੂੰ ਬੇਨਤੀ ਹੈ, ਸਾਡੇ ਜਿਹੜੇ ਪ੍ਰਬੰਧਕ ਨੇ ਉਹਨਾਂ ਦੀ ਇੱਛਾ ਨਾ ਉਹਦੇ ਮੁਤਾਬਕ ਕੰਮ ਕਰੋ ਜੀ। ਹਾਂ, ਕਿਉਂਕਿ ਜੇ ਇੱਕ ਢੋਲ ਵਜਾਉਣ ਲੱਗ ਪੈਂਦਾ ਤੇ ਬਾਕੀ ਹੋਰ ਵੀ ਆ ਜਾਂਦੇ ਨੇ, ਫਿਰ ਫਿਰ ਡਿਸਿਪਲਿਨ ਹੈ ਉਹ ਖਰਾਬ ਹੋ ਜਾਂਦਾ ਹੈ। ਸੋ ਇਸ ਕਰਕੇ ਸਾਡੀ ਮਜਬੂਰੀ ਹੈ।
ਲਾਲ ਵਾਲੇ ਪੀਰ ਦੇ ਦਰਸ਼ਨ ਪਾਓ ਜੀ ਸਾਰੇ। ਇੱਥੇ ਮੱਥਾ ਟੇਕਣਾ। ਲੱਖ ਦਾਤਾ। ਹਾਂਜੀ, ਸਾਰੇ ਇੱਥੇ ਰੋਟ ਚੜਾਉਂਦੇ ਆ। ਆ ਦੇਖੋ ਜੀ, ਇੱਥੇ ਗੋਤਾ ਲਾਉਂਦੇ ਆ। ਇੱਥੇ ਸਾਰੇ ਰੋਟ ਚੜ ਜਾਂਦਾ।